ਓ ਮਿੰਨੀ ਮਿੰਨੀ ਕਣੀ ਦੀ ਬਹਾਰ ਪੈਂਦੀ ਆ, ਬਹਾਰ ਪੈਂਦੀ ਆ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ। ਓ ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ। ਬੱਲੇ ਬੱਲੇ ਕੋਟਲੇ ਤੇਰੇ ਤੇਰੀ ਪੌਣ ਮਾਰਦੀ ਗੇੜੇ, ਬੱਲੇ ਬੱਲੇ ਕੋਟਲੇ ਤੇਰੇ ਤੇਰੀ ਪੌਣ ਮਾਰਦੀ ਗੇੜੇ, ਓ ਬੱਲੇ ਬੱਲੇ ਕੋਟਲੇ ਤੇਰੇ ਤੇਰੀ ਪੌਣ ਮਾਰਦੀ ਗੇੜੇ, ਬੱਲੇ ਬੱਲੇ ਕੋਟਲੇ ਤੇਰੇ ਤੇਰੀ ਪੌਣ ਮਾਰਦੀ ਗੇੜੇ। ਆ ਖੈਰ ਦੀ ਮਸਾਣੀ ਤੇਰੇ ਨਾਲ ਰਹਿੰਦੀ ਆ ਵੇ, ਖੁੱਲੇ ਵਾਲ ਰਹਿੰਦੀ ਆ। ਖੇਡੇ ਬਾਬਾ ਕੋਟਲਾ ਧਮਾਲ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ।
ਨੀ ਬੱਲੇ ਬੱਲੇ ਸ਼ਾਮ ਕਰਮਾਈਏ, ਨੀ ਦੇਰ ਕਦੇ ਨਾ ਲਾਈਏ।
ਬੱਲੇ ਬੱਲੇ ਸ਼ਾਮ ਕਰਵਾਈਏ ਨੀ ਦੇਰ ਕਦੇ ਨਾ ਲਾਈਏ,
ਬੱਲੇ ਬੱਲੇ ਸ਼ਾਮ ਕਰਮਾਈਏ, ਨੀ ਦੇਰ ਕਦੇ ਨਾ ਲਾਈਏ।
ਬੱਲੇ ਬੱਲੇ ਸ਼ਾਮ ਕਰਵਾਈਏ ਨੀ ਦੇਰ ਕਦੇ ਨਾ ਲਾਈਏ।
ਖੈਰ ਦੀ
ਮਸਾਣੀ ਤੇਰੇ ਨਾਲ ਰਹਿੰਦੀ ਆ ਵੇ, ਖੁੱਲੇ ਵਾਲ ਰਹਿੰਦੀ ਆ। ਖੇਡੇ ਬਾਬਾ ਕੋਟਲਾ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ।
ਨੀ ਬੱਲੇ ਬੱਲੇ ਸ਼ਾਮ ਇੰਨੀ ਦੇਰ ਕਦੇ ਨਾ ਲਾਈਏ।
ਓ ਬੱਲੇ ਬੱਲੇ ਸ਼ਾਮ ਕਰਵਾਈਏ, ਇੰਨੀ ਦੇਰ ਕਦੇ ਨਾ ਲਾਈਏ। ਬੱਲੇ ਬੱਲੇ ਸ਼ਾਮ ਕਰਵਾਈਏ, ਓ ਬੱਲੇ ਬੱਲੇ ਸ਼ਾਮ ਕਰਵਾਈਏ।
ਇੰਨੀ ਦੇਰ ਕਦੇ ਨਾ ਲਾਈਏ। ਇਹਦੇ
ਸਦਾ ਹੀ ਜੈ ਬਾਬਾ।
ਫਿਰ ਕੇ ਮੇਰੇ ਕੋਟਲੇ ਵਾਲੇ ਸਾਈਂ ਦੀ, ਮਾਂ ਮਸਾਣੀ ਰਾਣੀ ਦੀ, ਫਿਰ ਕੇ ਮਾਂ ਸ਼ਾਮਪੁਰ ਰਾਣੀ ਦੀ, ਫਿਰ ਕੇ ਮੇਰੇ ਗੱਦੀ ਵਾਲੇ ਬਜ਼ੁਰਗਾਂ ਦੀ, ਫਿਰ ਗੱਜ ਕੇ ਕਹੋ ਮੇਰੇ ਗੁਰੂ ਸਾਈਂ ਦੀ, ਫਿਰ ਕਹੋ ਮੇਰੇ ਮਾਤਾ ਪਿਤਾ ਦੀ, ਫਿਰ ਕਹੋ ਲਾਲਾਂ ਵਾਲੇ ਪੀਰ ਦੀ, ਬਾਪੂ ਭੈਰੋ ਛੜੀਏ ਦੀ, ਬਾਪੂ ਖਾਨ ਢੋਡੇ ਪੀਰ ਦੀ, ਬਾਪੂ ਖੇਤਰਪਾਲ ਮਹਾਰਾਜ ਦੀ, ਮਾਂ ਮਦਾਨ ਚਕਾਂ ਦੀ ਰਾਣੀ ਦੀ, ਮਾਂ ਕਾਲ ਕਪੜਾਲੀ ਦੀ ਰਾਣੀ ਦੀ, ਬਾਬੇ ਕਾਲ ਭੈਰੋਂ ਦੀ, ਬਾਬੇ ਵੀਰ ਕੁਰੜੀਏ ਰਾਜੇ ਦੀ, ਬਾਪੂ ਮੀਆਂ ਬੰਨੇ ਦੀ, ਭੈਣ ਭਾਗਣ ਜਨਨੀ ਦੀ, ਬਾਬੇ ਪੰਸੇ ਦਾਨੂ ਦੀ, ਫਿਰ ਕੇ ਬਾਬੇ ਸੱਜਤ ਕਲਗੇ ਦੀ, ਫਿਰ ਕੇ ਮੇਰੇ ਬੰਗਾਲੀ ਸਾਧ ਦੀ, ਫਿਰ ਕੇ ਮੇਰੇ ਗੁਰੂ ਸਾਈਂ ਦੀ, ਫਿਰ ਕੇ ਮਹਾਵੀਰ ਬਜਰੰਗੇ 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 ਦੀ, ਫਿਰ ਕੇ ਧਰਤੀ ਮਾਤਾ ਦੀ, ਨੌ ਨਾਥਾਂ ਦੀ, 84 ਸਿੱਧਾਂ ਦੀ, 52 ਵੀਰਾਂ ਦੀ, 2.5 ਕਲੰਦਰਾਂ ਦੀ, 22 ਖਵਾਜ਼ਾ ਦੀ, 23 ਕੁਤਬ ਦੀ, 24,000 ਪੀਰ ਪੈਗੰਬਰ ਦੀ, 33 ਕਰੋੜ ਦੇਵੀ ਦੇਵਤੇ ਦੀ, ਰੱਬ ਵਰਗੇ ਸਾਜੀਆਂ ਨਵਾਜੀਆਂ ਦੀ, ਰੱਬ ਵਰਗੀ ਸਾਧ ਸੰਗਤ ਦੀ, ਹਰ ਕੋਈ ਇਸ ਗੱਦੀ ਦੇ ਭਾਗ ਦੀ, ਹਰ ਕੋਈ ਇਸ ਨਗਰ ਖੇੜੇ ਦੀ, ਫਿਰ ਕੇ ਬਾਪੂ ਕੁਮਾਰਨਾਥ ਦੀ, ਫਿਰ ਕੇ ਬਾਪੂ ਫਕੀਰੀਏ ਦੀ, ਫਿਰ ਕੇ ਹੀਰੋ ਝਾੜੀ ਵਾਲੇ ਸੰਤਾਂ ਦੀ, ਫਿਰ ਕੇ ਸ਼ੇਖੂ ਵਾਲੇ ਸੰਤਾਂ ਦੀ, ਫਿਰ ਕੇ ਬੋਰੇ ਵਾਲੇ ਸੰਤਾਂ ਦੀ, ਮੇਰੀਆਂ ਜੀਤੇ ਵਾਲੀਆਂ ਸਰਕਾਰਾਂ ਦੀ, ਮੇਰੀਆਂ ਨਕੋਦਰ ਵਾਲੀਆਂ ਸਰਕਾਰਾਂ ਦੀ, ਫਿਰ ਕੇ ਮੇਰੇ ਗੁਰੂ ਸਾਈਂ ਦੀ, ਫਿਰ ਕੇ ਸਮਾਧ ਭਾਈ ਵਾਲੇ ਬਜ਼ੁਰਗਾਂ ਦੀ, ਰੱਲੀ ਭਾਈ ਵਾਲੇ ਬਜ਼ੁਰਗਾਂ ਦੀ, ਫਿਰ ਕੇ ਤਲਵੰਡੀ ਭਾਈ ਵਾਲੇ ਬਜ਼ੁਰਗਾਂ ਦੀ, ਫਿਰ ਕੇ ਸਲੀਨੇ ਵਾਲੇ ਬਜ਼ੁਰਗਾਂ ਦੀ, ਫਿਰ ਕੇ ਮੇਰੇ ਬੁੱਟਰ ਵਾਲੇ ਸਾਧ ਦੀ, ਫਿਰ ਕੇ ਮੇਰੇ ਕੌਣੀ ਵਾਲੇ ਸਾਧ ਦੀ, ਫਿਰ ਕੇ ਬਾਪੂ ਕੁਮਾਰਨਾਥ ਦੀ, ਫਿਰ ਕੇ ਰਾਮਦੇਵ ਦੇ ਪੀਰ ਦੀ, ਫਿਰ ਕੇ ਪੰਜਾਂ ਬਾਵਰੀਆਂ ਦੀ, ਫਿਰ ਕੇ ਸੱਤਾਂ ਬੀਬੜੀਆਂ ਦੀ, ਫਿਰ ਕੇ ਗੁਰੂ ਵਾਲਮੀਕ ਸਵਾਮੀ ਮਹਾਰਾਜ ਦੀ, ਸ਼੍ਰੀ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਦੀ, ਜੋਜੀ ਗੁਰੂ ਪੂਰਨਨਾਥ ਮਹਾਰਾਜ ਦੀ, ਸਤਿਗੁਰੂ ਦੁਪਹਿਰਨਾਥ ਮਹਾਰਾਜ ਦੀ, ਗੁਰੂ ਗਿਰਧਾਰੀ ਨਾਥ ਮਹਾਰਾਜ ਦੀ, ਫਿਰ ਕੇ ਬਾਪੂ ਦੁਪਹਿਰਨਾਥ ਮਹਾਰਾਜ ਦੀ, ਗੁਰੂ ਗੋਰਖਨਾਥ ਦੀ, ਗੁਰੂ ਵਿਸ਼ੰਬਰਨਾਥ ਦੀ, ਫਿਰ ਕੇ ਬਾਪੂ ਬਾਗਨਾਥ ਦੀ, ਫਿਰ ਕਿਆ ਸੁਣਿਆ ਓਏ।
ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਸਦਾ ਹੀ ਜੈ। ਸਦਾ ਹੀ ਜੈ ਬਾਬਾ। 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 ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਧੰਨ ਬਾਬਾ, ਧੰਨ। ਧੰਨ ਬਾਬਾ। ਧੰਨ ਬਾਬਾ। ਧੰਨ ਬਾਬਾ। ਧੰਨ ਬਾਬਾ। ਹਰੀ ਓਮ ਨਮੋ ਨਾਰਾਇਣ। ਹਰੀ ਓਮ ਨਮੋ ਨਾਰਾਇਣ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਧੰਨ ਬਾਬਾ। ਧੰਨ ਬਾਬਾ। ਧੰਨ ਬਾਬਾ। ਧੰਨ ਬਾਬਾ। ਧੰਨ ਬਾਬਾ। ਧੰਨ। ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਧੰਨ ਬਾਬਾ। ਧੰਨ ਬਾਬਾ। ਹਰੀ ਓਮ। ਸਦਾ ਹੀ ਜੈ। ਹਰੀ ਓਮ ਨਮੋ ਨਾਰਾਇਣ। ਧੰਨ ਸਦਾ ਹੀ ਜੈ। ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਸਦਾ ਹੀ ਜੈ। ਆਦੇਸ਼। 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 ਸਦਾ ਹੀ ਜੈ ਬਾਬਾ। ਧੰਨ ਬਾਬਾ। ਹਰੀ ਓਮ ਨਮੋ ਨਾਰਾਇਣ। ਹਰੀ ਓਮ। ਧੰਨ ਬਾਬਾ। ਧੰਨ ਬਾਬਾ। ਸਦਾ ਹੀ ਜੈ ਬਾਬਾ। ਧੰਨ। ਸਦਾ ਹੀ ਜੈ। ਸਦਾ ਹੀ ਜੈ ਬਾਬਾ। ਸਦਾ ਹੀ ਜੈ। ਧੰਨ ਬਾਬਾ। ਧੰਨ ਬਾਬਾ। ਧੰਨ ਬਾਬਾ। ਧੰਨ ਬਾਬਾ। ਧੰਨ ਬਾਬਾ। ਧੰਨ। ਆਦੇਸ਼। ਹਰੀ ਓਮ। ਵਾਹ ਜੀ ਵਾਹ। ਚਲੋ ਜੀ, ਆਓ ਜੀ।
ਯੋ ਯੋ ਆ ਪਿੰਗਾ ਟੁੱਟੇ ਪੌਣੀ ਪਿੰਗਾ ਟੁੱਟੇ, ਆ ਪਿੰਗਾ ਟੁੱਟੇ ਪੌਣੀ ਪਿੰਗਾ ਝੂਟੇ, ਉਹ ਲਾਲ ਸੜਕ ਦਾ ਚੂੜਾ ਪੌਣੀ ਪਿੰਗਾ ਝੂਟੇ, ਪੌਣੀ ਪਿੰਗਾ ਝੂਟੇ।
ਲਾਲ ਸੜਕ ਦਾ।
ਕਹਿੰਦਾ ਬਾਬਾ ਅੱਜ ਦੀ ਘੜੀ, ਅੱਜ ਦਾ ਟਾਈਮ, ਜਿੰਨੀ ਸੰਗਤ ਮੇਰੇ ਮਾਲਕ ਦੀ ਕਚਹਿਰੀ ਵਿੱਚ ਬੈਠੀ ਆ, ਬਾਬਾ ਕਹਿੰਦਾ ਚੌਂਕੀ ਸਭ ਦੀ ਮਨਜ਼ੂਰ। ਮੇਰਾ ਮਾਲਕ ਕੀ ਕਹਿੰਦਾ? ਦੁੱਧ ਦੁੱਧ ਤੇ ਪੁੱਤਾਂ ਨੂੰ ਪੁੱਤ। ਕਿਹਨੂੰ? ਜਿਹਨੂੰ ਮੇਰੇ ਪੀਰਾਂ ਦੇ ਸਿਦਕ ਯਕੀਨ ਤੇ ਭਰੋਸਾ, ਜੋ ਸਿਦਕ ਨਾਲ ਬੈਠੇ ਆ, ਭਰੋਸੇ ਨਾਲ ਬੈਠੇ ਆ, ਯਕੀਨ ਨਾਲ ਬੈਠੇ ਆ।
ਸ਼ੁਕਰ ਹੈ,
ਕਹਿੰਦਾ ਬਾਬਾ ਐਂ ਤਰਨਗੇ ਜਿਵੇਂ ਪਾਣੀ ਤੇ ਗੁਲਾਬ ਦਾ ਫੁੱਲ ਤਰਦਾ।
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ।
ਕਹਿੰਦਾ ਬਾਬੇ ਦੇ ਲੱਗੇ ਸੱਚੇ ਦਰਬਾਰ ਦੇ ਵਿੱਚ ਅੱਜ ਚੋਰ ਦਾ ਵੀ ਭਲਾ, ਅੱਜ ਸਾਧ ਦਾ ਵੀ ਭਲਾ, ਜੇ ਕੋਈ ਸਾਧ ਨੂੰ ਪਰਖਣਾ ਹੈ ਉਹਦਾ ਵੀ ਭਲਾ।
ਧੰਨ ਬਾਬਾ,
ਜਿੰਨੀ ਸੰਗਤ ਆ ਗਈ ਸਭ ਦਾ ਕੋਟ ਕੋਟ ਧੰਨਵਾਦ।
ਧੰਨ।
ਸਭ ਨੂੰ ਜੀ ਆਇਆਂ ਨੂੰ। ਅੱਜ ਕਿਸੇ ਨੂੰ ਪੁੱਛ ਮਿਲੇ ਮਿਲੇ, ਬੇੜੇ ਸਭ ਦੇ ਪਾਰ।
ਧੰਨ।
ਸਾਰੇ ਜਣ ਗੱਜ ਕੇ ਕਹੋ, ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਪਾਣੀ ਪਿਆ ਓਏ।
ਆਓ ਜੀ।
ਸਭ ਤੋਂ ਪਹਿਲਾ ਭਜਨ ਘਰ ਵਾਲਿਆਂ ਵਾਸਤੇ ਆ ਭਾਈ, ਜਿਨ੍ਹਾਂ ਨੇ ਦੀਵਾਨ ਕਰਾਇਆ ਅੱਜ ਬਾਬੇ ਦਾ। ਸਾਰੇ ਹੀ ਆ ਜਾਓ ਉੱਥੇ ਪਿੱਛੇ ਆ ਜਾਓ ਮਹਾਰਾਜ। ਉੱਥੇ ਹੋ ਜਾਓ। ਮੈਨੂੰ ਪਤਾ ਤੂੰ ਕਿਉਂ ਗਾਂਹ ਆਈ ਜਾਂਦਾ, ਮੈਨੂੰ ਪਤਾ। ਤੇਰੀ ਗੱਡੀ ਸਿੱਧੀ ਮੇਰੇ ਨੂੰ ਕਿਉਂ ਭੱਜੀ ਆਉਂਦੀ, ਮੈਨੂੰ ਪਤਾ ਇਸ ਗੱਲ ਦਾ। ਮੈਕ ਫੜਾ ਦੇ ਇਹਨਾਂ ਨੂੰ, ਤੂੰ ਬੈਠਾ ਰਹਿ। ਇੱਕ ਜਣਾ ਮੈਕ ਫੜ ਲਓ, ਇੱਕ ਜਿਹੜਾ ਮਰਜ਼ੀ ਫੜ ਲਓ। ਹਟ, ਤੇਰਾ ਹਿਸਾਬ ਕਰ ਦੂੰ ਹਰਾਮ ਦਿਆ। ਨਾਲੇ ਪਤਾ ਮੈਨੂੰ ਪੌਣ ਚ ਕੱਲਾ ਸ਼ੋਰ ਸ਼ਰਾਬਾ ਮਾੜਾ ਲੱਗਦਾ ਬਸ। ਛੋਟੇ ਭਾਈ, ਆਪਣੀ ਗੱਲ ਹੋਈ ਵੀ ਬਾਬਾ ਦੀਵਾਨ ਕਰਾਉਣਾ ਹੈ, ਕਿੰਨੇ ਪੈਸੇ ਲਏਗਾ?
ਹਾਂਜੀ ਬਾਬਾ ਜੀ। ਹਾਂਜੀ।
ਮੈਂ ਪੈਸੇ ਦਾ ਤੇ ਵੱਧ ਗੱਲ ਹੋਈ ਆਪਣੀ ਕੋਈ ਹੈ?
ਨਹੀਂ ਜੀ। ਨਹੀਂ ਜੀ।
ਤੁਸੀਂ ਮੈਨੂੰ ਸਾਈ ਫੜਾ ਕੇ ਆਏ, ਤੁਹਾਡੇ ਕੋਲੋਂ ਕੋਈ ਸੀਆਈਡੀ ਲਈ ਤੁਹਾਡੇ ਘਰ ਦੀ?
ਹਾਂਜੀ। ਨਹੀਂ ਨਹੀਂ ਜੀ।
ਤੁਸੀਂ ਸਾਡੇ ਕੋਲੇ ਬੈਠੇ ਰਹੇ, ਤੁਹਾਡੇ ਕੋਈ ਸੀਆਈਡੀ ਲਈ ਤੁਹਾਡੇ ਘਰ ਦੀ ਹੈ? ਮੈਂ ਕਿ ਮੇਰੇ ਘਰ ਮਾੜਾ ਜਿਹਾ ਬੰਦਾ ਖਰਾਬ ਆ ਇਹ,
ਹਲੇ ਹਲੇ।
ਤੇ ਮੈਂ ਉਹ ਤੋਂ ਵੱਡਾ ਖਰਾਬ ਆ।
ਥੋਥੋਂ ਕੋਈ ਸੀਆਈਡੀ ਲਈ? ਮੇਰੀ ਆਦਤ ਆ, ਮੈਂ ਬੰਦੇ ਥੋੜੀ ਜਿਹੀ ਧਰਨ ਸੈੱਟ ਕਰਦਾ ਹੁੰਦਾ। ਥੋੜੀ ਜਿਹੀ ਸੈੱਟ ਕੀਤੀ ਸਿੰਦਰ ਮੈਂ ਤੈਨੂੰ ਦੋ ਗੱਲਾਂ ਦੱਸੀਆਂ ਸੀਗੀਆਂ, ਤੈਨੂੰ ਪੁੱਛੀਆਂ ਨਹੀਂ, ਤੈਨੂੰ ਦੱਸੀਆਂ ਸੀ। ਬੋਲ ਹੈ ਐਵੇਂ ਹੀ ਹੈ ਨਾ? ਕਹਿੰਦਾ ਭਾਵੇ ਵੀ ਮੈਂ ਤੁਹਾਤੋਂ ਕੋਈ ਸੀਆਈਡੀ ਨਹੀਂ ਲਈ।
ਹਾਂਜੀ ਬਾਬਾ ਜੀ।
ਕਿਸੇ ਸਾਡੇ ਬੰਦੇ ਨੇ ਸੀਆਈਡੀ ਲਈ ਤੁਹਾਡੇ ਕੋਲ?
ਨਹੀਂ ਜੀ, ਨਹੀਂ।
ਹੈ?
ਨਹੀਂ ਬਾਬਾ ਜੀ।
ਮੇਰੀ ਆਦਤ ਆ, ਮੈਂ ਆਉਣ ਸਾਰ ਬੈੱਡ ਪੁੱਛ ਲੈਂਦਾ ਹੁਣ ਤੇ ਬੈੱਡ ਤੇ ਪੈ ਜਾਂਦਾ ਹੁਣ ਤਾਂ ਟਾਈਮ ਤੇ ਉੱਠਦਾ ਹੁੰਦਾ।
ਹਾਂਜੀ।
ਐਵੇਂ ਹੋਇਆ ਤੁਹਾਡੇ ਘਰੇ?
ਹਾਂਜੀ।
ਨਾ ਤੁਹਾਡੀ ਮੈਂ ਪੁੱਛ ਕੱਢਣ ਆਇਆ।
ਹਾਂਜੀ।
ਤੁਹਾਡੇ ਘਰੇ ਬਹੁਤ ਕਿਰਪਾ ਬਾਬੇ ਦੀ।
ਹਾਂਜੀ ਬਾਬਾ ਜੀ।
ਬਹੁਤ ਕਿਰਪਾ ਹੈ।
ਹਾਂਜੀ ਬਾਬਾ ਜੀ।
ਜੇ ਕਿਰਪਾ ਹੈਗੀ ਆ ਤਾਂ ਹੀ ਦੀਵਾਨ ਲੱਗਿਆ, ਨਹੀਂ ਦੀਵਾਨ ਲੱਗਦਾ ਨਹੀਂ ਜਿੱਥੇ ਕਿਰਪਾ ਨਾ ਹੋਵੇ। ਤੁਹਾਡਾ ਦੀਵਾਨ ਮਨਜ਼ੂਰ, ਤੁਹਾਡਾ ਲੰਗਰ ਪਾਣੀ ਮਨਜ਼ੂਰ। ਕਹਿੰਦਾ ਬਾਬਾ ਇੱਥੇ ਨਹੀਂ, ਮੇਰੇ ਮਾਲਕ ਦੀ ਕਚਹਿਰੀ ਵਿੱਚ 70 ਗੁਣਾ ਹਰਾ ਹੋ ਗਿਆ।
ਧੰਨ ਬਾਬਾ।
ਬੋਲੋ, ਤੁਹਾਡੇ ਬਾਰੇ ਕੁਝ ਪਤਾ ਤਾਂ ਨਹੀਂ?
ਨਹੀਂ ਬਾਬਾ ਜੀ।
ਕਹਿੰਦਾ ਬਾਬਾ ਉਹ ਦੀਵਾਨ ਇੱਥੇ ਲੱਗਿਆ, ਕਹਿੰਦਾ ਚੋਲੇ ਸ਼ਹਿਰ ਦੇ ਵਿੱਚ ਖਬਰਾਂ ਹੋ ਗਈਆਂ ਓਏ।
ਧੰਨ ਬਾਬਾ।
ਹੈਂ? ਬਾਬਾ ਕਹਿੰਦਾ ਚੋਲੇ ਸ਼ਹਿਰ 'ਚ ਖਬਰਾਂ ਹੋ ਗਈਆਂ ਮਾਝੇ 'ਚ। ਹੈਂ? ਕੀ ਆ ਚੋਲੇ ਸ਼ਹਿਰ? ਪੁਰਾਣਾ ਪਿੰਡ। ਕਹਿ ਬੋਲ ਬਾਬਾ ਓਏ।
ਵਾਹ ਜੀ ਵਾਹ, ਕੀ ਬਾਤ ਹੈ, ਨਿਸ਼ਾਨੇ ਲਾਉਂਦਾ।
ਹੋ ਪਿੱਪਲਾਂ ਦੇ, ਆ ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਨਾਂ ਲਿਖਿਆ ਸ਼ਾਮ ਗੁਰਮੋਹਣੀ। ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਨਾਂ ਲਿਖਿਆ ਸ਼ਾਮ ਗੁਰਮੋਹਣੀ।
ਬਾਬਾ ਕਹਿੰਦਾ ਇਹ ਕਹਾਣੀ ਚੋਲੇ ਸ਼ਹਿਰ ਤੋਂ ਸ਼ੁਰੂ ਹੁੰਦੀ ਆ। ਮੈਂ ਚ ਬੋਲਾਂ, ਮੈਨੂੰ ਸਵਾਦ ਫੇਰ ਆਊਗਾ। ਅੱਛਾ ਮਹਾਰਾਜ। ਹੈ ਕਿਉਂ ਛੋਟੇ ਭਾਈ? ਦਾੜੀ ਤੇਰੀ ਚਿੱਟੀ ਤੇ ਮੇਰੀ ਕਾਲੀ ਆ, ਹੈ ਚਿੱਟੀ ਮੇਰੀ ਵੀ, ਮੈਂ ਕਲਫ ਲਾ ਲੈਣਾ, ਗੱਲ ਇੰਨੀ ਆ ਬਸ। ਤੂੰ ਵੀ ਲਾ ਲੈਣਾ, ਮੈਂ ਤਾਂ ਲਾ ਲੈਣਾ ਫਿਰ। ਵੇਖ ਆਪਣੀ ਕੋਈ ਗੱਲ ਨਹੀਂ ਹੋਈ। ਮੇਰੀ ਆਦਤ ਆ ਬੰਦੇ ਦੀ, ਮੈਂ ਧਰਮ ਸੱਟ ਕਰਦਾ ਹੁੰਦਾ ਇੱਕ ਵਾਰੀ। ਕਹਾਣੀ ਚੋਲੇ ਸ਼ਹਿਰ ਤੋਂ ਸ਼ੁਰੂ ਹੋ ਗਈ ਹੈ। ਉੱਥੇ ਇੱਕ ਬੰਦੇ ਨੇ ਆਪਦੇ ਕੱਪੜੇ ਝੋਲੇ 'ਚ ਪਾ ਲਏ। ਹੈਲੋ, ਇਹ ਗੱਲ ਅੱਜ ਦੀ ਨਹੀਂ। 1 2 3 4 20 20 40 40 ਤੇ 20 60, 60 ਤੇ 6 66, 66 ਤੋਂ 67 ਸਾਲ ਹੋ ਗਏ। ਹੈ ਇੰਨਾ ਟਾਈਮ ਹੀ ਹੋ ਗਿਆ ਹੈ। ਜਦੋਂ ਇਹ ਹਿੱਲ ਜੁੱਲ ਜੀ ਹੋਈ ਸੀ, ਬੁੜਾ ਉਦੋਂ ਆਇਆ ਸੀ। ਹੈ ਕਹਿ ਬੋਲੋ ਓਏ।
ਬੋਲ ਸੱਚੇ ਦਰਬਾਰ ਕੀ।
ਹੋ ਕਾਇਮ ਨਿਸ਼ਾਨੇ ਲਾਉਂਦਾ ਸਾਧ ਮੇਰਾ ਨਿੱਕਾ ਜਿਹਾ, ਕਾਇਮ ਨਿਸ਼ਾਨੇ ਲਾਉਂਦਾ ਸਾਧ ਮੇਰਾ ਨਿੱਕਾ ਜਿਹਾ, ਕਾਇਮ ਨਿਸ਼ਾਨੇ ਲਾਉਂਦਾ ਸਾਧ ਮੇਰਾ ਨਿੱਕਾ ਜਿਹਾ।
ਤਾੜੀ ਲਾ ਕੇ ਪਿੱਛੇ ਵਾਲੇ ਸਾਰੇ ਜਿਹੜੇ ਤਾੜੀ ਲਾ ਕੇ। ਹਾਂ ਕੱਲ।
ਕਹਿੰਦਾ ਬਾਬਾ ਆਏ ਤਾਂ ਔਖੇ ਹੋ ਗਏ ਸੀ। ਹੈਲੋ ਹੈ ਵੇਖ, ਮੈਂ ਪੁੱਛ ਨਹੀਂ ਕਰਦਾ, ਮੈਂ ਤੁਹਾਡੇ ਨਾਲ ਵਿਚਾਰਧਾਰਾ ਸਾਂਝਾ ਕਰਦਾ, ਸੰਗਤ ਨੂੰ ਪਤਾ ਲੱਗੇ ਬਾਬਾ ਰਾਜਗੜ੍ਹ ਰਾਜਸਥਾਨ ਚ ਆਇਆ।
ਠੀਕ ਮਹਾਰਾਜ।
ਆਏ ਤਾਂ ਔਖੇ ਹੋ ਗਏ ਸੀ, ਪਰ ਇੱਥੇ ਮਾਲਕ ਨੇ ਮੌਜ ਲਾਤੀ।
ਠੀਕ ਮਹਾਰਾਜ।
ਬੋਲੋ।
ਹਾਂਜੀ ਮਹਾਰਾਜ।
ਹੈ ਕਹਿੰਦਾ ਬਾਬਾ ਜਿੱਦੇ ਆਏ ਉਹਦੇ ਮੰਜਾ ਵੀ ਹੈ ਨਹੀਂ ਸੀ। ਕਹੋ ਹਾਂ।
ਆਈ ਸੀ।
ਹੈ
ਆਈ ਸੀ ਮਹਾਰਾਜ।
ਹੈ ਨਹੀਂ ਸੀ ਨਾ।
ਉਹ ਤਾਂ ਬਜ਼ੁਰਗਾਂ ਨੂੰ ਪਤਾ ਹੀ ਸੀਗਾ ਜੀ, ਤੰਗ ਹੀ ਸੀ।
ਕਹਿੰਦਾ ਜਿੱਦੇ ਰਾਜਸਥਾਨ 'ਚ ਪੈਰ ਪਾਇਆ ਮੰਜਾ ਵੀ ਹੈ ਨਹੀਂ ਸੀ ਓਏ।
ਠੀਕ ਮਹਾਰਾਜ।
ਤੇ ਅੱਜ ਪੈਲੀਆਂ ਵਾਲੇ ਕਰਤੇ।
ਹਾਂਜੀ ਮਹਾਰਾਜ।
ਕੀਤੇ ਕਿਹੜੇ ਮੇਰੇ ਪੀਰ ਨੇ?
ਇਹਦੀਆਂ ਸਾਈਆਂ ਦੀ।
ਕਹਿੰਦਾ ਲੜ ਫੜਿਆ ਪੀਰ ਦਾ ਤੇ ਬੇੜੇ ਪਾਰ ਕਰਤੇ ਉਹਨੇ।
ਠੀਕ ਮਹਾਰਾਜ।
ਤੇ ਕਿਸੇ ਨੇ ਧੋਖਾ ਨਹੀਂ ਕੀਤਾ।
ਨਹੀਂ ਮਹਾਰਾਜ।
ਤਿੰਨ ਬੰਦੇ ਨੱਚੀ ਜਾਂਦੇ ਤੁਹਾਡੇ ਵਿਹੜੇ 'ਚ ਅੱਜ, ਤਿੰਨ ਬੰਦੇ। ਮੈਨੂੰ ਇੱਕ ਗੱਲ ਦੱਸੋ, ਆ ਤੁਹਾਡੇ ਘਰੇ ਛਾਂਟ ਕਿਹਨੂੰ ਪੈਂਦੀ ਹੈ? ਆ ਬਾਬਿਆਂ ਦਾ ਅਸਰ ਕਿਹਨੂੰ ਹੋ ਜਾਂਦਾ ਹੈ? ਹੈਂ ਤਾਂਹੀਓ ਮੇਰੇ ਨੇੜੇ ਆਉਂਦਾ ਸੀ ਇਹ, ਮੈਂ ਤਾਂ ਕਹਿੰਦਾ ਮੈਨੂੰ ਪਤਾ ਮੇਰੇ ਨੇੜੇ ਕਿਉਂ ਆਉਂਦਾ। ਤੇਰੇ 'ਚ ਬਾਬਾ ਆ ਜਾਂਦਾ? ਚੰਗੀ ਗੱਲ ਹੈ, ਬਹੁਤ ਸੋਹਣੀ ਗੱਲ ਹੈ। ਜੇ ਇਸ ਘਰੇ ਬਾਬਾ ਆਉਂਦਾ ਤੇ ਫੇਰ ਹੀ ਮੇਰਾ ਇੱਥੇ ਅੱਡਾ ਜੰਮੂਗਾ।
ਸਹੀ ਹੈ ਮਹਾਰਾਜ।
ਤੇ ਮੇਰੀ ਆਦਤ ਹੈ ਮੈਂ ਜਿਹੜੇ ਪਿੰਡ 'ਚ ਵੜ ਜਾ ਉਸ ਘਰ ਘਰ ਵਿੱਚ ਲੰਘ ਜਾਣਾ ਵਾ।
ਠੀਕ ਮਹਾਰਾਜ।
ਕਾਰਵਾਈ ਮੇਰੇ ਸਰਕਾਰਾਂ ਦੀ ਹੈ।
ਹਾਂਜੀ।
ਤੁਹਾਡੇ 'ਚ ਬਾਬਾ ਆਉਂਦਾ, ਬਾਬੇ ਦੀ ਕਰਮ ਨਵਾਜ਼ੀ ਵੀ ਹੈ, ਗੱਲ ਵੀ ਪੂਰੀ ਹੋ ਜਾਂਦੀ ਕਿਤੇ ਕਿਤੇ।
ਸਹੀ ਮਹਾਰਾਜ।
ਹੈ ਕਹਿੰਦਾ ਤੇਰੇ ਨਾਲ ਚੱਲਦਾ, ਉਹ ਨਾਲ ਚੱਲਦਾ ਚਿੱਟੇ ਕੱਪੜਿਆਂ ਵਾਲਾ ਇੱਕ ਗਿਆਨੀ ਜਿਹਾ ਬੰਦਾ ਕਿਆ ਹੈਗਾ ਆ, ਤੂੰ ਵੀ ਕਿਆ ਹੈਗਾ।
ਬੋਲ ਸੱਚੇ ਦਰਬਾਰ।
ਆ ਚਿੱਟੇ ਕੱਪੜੇ ਸ਼ਹੀਦਾਂ ਵਾਲਾ ਬਾਣ ਹੋਵੇ,
ਆ ਜਾ ਵਿੱਚ ਮਹਿਫਲਾਂ ਦੇ, ਚਿੱਟੇ ਕੱਪੜੇ ਸ਼ਹੀਦਾਂ ਵਾਲਾ ਬਾਣ, ਆ ਜਾ ਵਿੱਚ ਮਹਿਫਲਾਂ ਦੇ।
ਇਹ ਗਿਆਨੀ ਆ, ਗਿਆਨੀ ਹੈਗਾ। ਕਹਿੰਦਾ ਬਾਬਾ ਤੈਨੂੰ ਐ ਜੇ ਤੇਰੇ ਨਾਲ 24 ਘੰਟੇ ਹੁੰਦਾ।
ਠੀਕ ਮਹਾਰਾਜ, ਇਹਨਾਂ ਨੂੰ ਹੀ ਪਤਾ ਲੱਗਦਾ ਹੋਣਾ, ਸਾਨੂੰ ਤਾਂ ਨਹੀਂ।
ਇਹਨੂੰ ਪੁੱਛ, ਮੂੰਹ ਤੇ ਖੜਾ ਹੈ। ਲੱਗਦਾ ਨਾ ਪਤਾ, ਤੇਰੇ ਨਾਲੋਂ ਦੋ ਗਿੱਠਾਂ ਉੱਚਾ ਹੈ ਤੇ ਮੇਰੇ ਵਾਂਗੂ ਪੂਰਾ ਗੋਰਾ ਵੀ ਹੈ।
ਠੀਕ ਹੈ।
ਹਨਾ? ਇੱਕ ਤਾਂ ਇਹ ਖੁਸ਼ ਹੋਇਆ ਫਿਰਦਾ ਅੱਜ ਪੂਰਾ।
ਤੇ ਦੂਜਾ ਉਹ ਬੰਦਾ ਉਹ ਜਿਹੜਾ ਕੱਲਾ ਚੋਲਿਓਂ ਆਇਆ ਸੀਗਾ, ਤੁਹਾਡਾ ਡੈਡੀ। ਹੈਲੋ, ਕਹਿੰਦਾ ਅੱਜ ਮੈਂ ਵੀ ਬਾਗੋ ਬਾਗ ਐ, ਕਹਿੰਦਾ ਮੇਰੇ ਬੱਚੇ ਸੱਚ ਦੇ ਰਾਹ ਤੇ ਆ, ਬਾਬਿਆਂ ਦੀ ਸੇਵਾ। ਕਹਿੰਦਾ ਮੇਰੀ ਇੱਛਾ ਸੀ ਮੇਰੇ ਬੱਚੇ ਬਾਬਿਆਂ ਦੀ ਸੇਵਾ ਕਰਨ। ਬੋਲੋ ਹੈ। ਤੇ ਸੱਚ ਦੇ ਰਾਹ ਤੇ ਚੱਲਿਆ ਇਹ। ਤੇ ਦੁਸ਼ਮਣ ਵੀ ਬਹੁਤ ਸੀ ਇਹਦੇ, ਬੰਦਾ ਕਲੱਕੜ ਸੀ ਇਹ ਪੂਰਾ ਹੈ, ਗਾਲ ਕੱਢਣ ਲੱਗਾ ਮਿੰਟ ਮਾਰਦਾ ਸੀਗਾ। ਹੈਲੋ, ਆ ਤੁਹਾਡੇ ਨਾਲ ਖੜਾ ਇਹ, ਚਾਦਰ ਕੁੜਤਾ ਪਾਉਂਦਾ ਸੀ ਹੈ, ਪੱਗ ਬੰਨ੍ਹਦਾ ਸੀ ਟੇਢੀ ਜੀ ਹੈ, ਦਾੜੀ ਲੰਮੀ ਜੀ ਸੀ ਹੈ, ਕਿਆ ਛੁਰਾ।
ਬਾਬਾ ਜੀ। ਬਈ ਕਾਲਾ ਕੁੜਤਾ ਕਾਲਾ ਚਾਦਰਾ,
ਫਿਰ ਇਹਨੇ ਦਾੜੀ ਬਣਾ ਵੀ ਦਿੱਤੀ ਸੀ, ਕਟਾਤੀ ਸੀ ਵੀ ਇੱਕ ਤਾਂ ਤੇਰੇ ਆ, ਇੱਕ ਬਾਈ ਦੇ ਤੇ ਇੱਕ ਆ ਮੁੰਡੇ ਦਾ ਥੋੜੀ ਜਿਹੀ ਵੱਡੀ ਹੈ। ਹਾਂ, ਦੋ ਇਹ ਤੇ ਤੀਜਾ ਇੱਕ ਬਜ਼ੁਰਗ ਹੋਰ ਖੜਾ,
ਹਾਂਜੀ।
ਉਹ ਵੀ ਖੁਸ਼ ਆ ਪੂਰਾ। ਤੇ ਦੱਸ ਦੂੰਗਾ ਮੈਂ ਬਾਬਾ ਰਾਜ ਗਿੱਲ ਆ, ਮੈਂ ਕਿਹੜਾ ਫੁੱਦੂ ਚੱਲਾ।
ਠੀਕ ਮਹਾਰਾਜ। ਆ ਵੀ ਆਪਦਾ ਹੈ ਕੌਣ ਆ ਵੀ ਨਾਲ ਥਾਂ ਪਤਾ ਲੱਗ
ਭਾਲ ਲੈਨੇ ਆ ਵੀ ਕੌਣ ਹੈ। ਇਹ ਤੇਰੇ ਡੈਡੀ ਨਾਲੋਂ ਵੀ ਉੱਚਾ ਕੱਦ ਹੈ ਤੇ ਤੇਰਾ ਡੈਡੀ ਡਰਦਾ ਹੈ ਤੋਂ।
ਠੀਕ ਹੈ।
ਤੇਰਾ ਡੈਡੀ ਕਹਿੰਦਾ ਮੈਨੂੰ ਡਰ ਲੱਗਦਾ ਇਹ ਬੰਦੇ ਤੋਂ। ਬੰਦਾ ਇਹ ਵੀ ਕਲੱਕੜੀ ਸੀ ਪੂਰਾ, ਉਹਦਾ ਨੇ ਇੱਕ ਅੱਧੇ ਬੰਦੇ ਲੱਤ ਬਾਂਹ ਵੀ ਭੰਨੀ ਹੋਵੇ ਤਾਂ ਭੰਨੀ ਹੋਵੇ ਹੈ। ਪਰ ਇਹ ਖਾਂਦਾ ਪੀਂਦਾ ਸੀਗਾ ਮਾੜੀ ਮੋਟੀ ਜੀ। ਪਹਿਲਾਂ ਬਜ਼ੁਰਗ ਖਾਂਦੇ ਪੀਂਦੇ ਸੀ ਹੈ, ਖਾਂਦੇ ਪੀਂਦੇ ਸੀ ਨਾ। ਪੁੱਛ ਕੇ ਕੌਣ ਆ ਇਹਨੂੰ ਹੈ, ਤਾਂ ਪੁੱਛ ਮੁੰਡਾ ਕੌਣ ਆ।
ਹਾਂ ਕਾਲਾ ਕੁੜਤਾ ਕਾਲਾ ਚਾਦਰਾ,
ਕਾਲਾ ਕੁੜਤਾ ਕਾਲਾ ਚਾਦਰਾ,
ਹਾਂ ਕਾਲਾ ਕੁੜਤਾ ਕਾਲਾ ਚਾਦਰਾ, ਆ ਖੁੰਡਾ ਰੱਖਦਾ ਫੜ ਕੇ ਵੇ ਪੌਣਾ ਸ਼ੇਰ ਦੀਆਂ, ਵੇਖ ਗੱਦੀ ਤੇ ਖੜ ਕੇ ਵੇ ਪੌਣਾ ਸ਼ੇਰ ਦੀਆਂ, ਵੇਖ ਗੱਦੀ ਤੇ ਖੜ ਕੇ ਵੇ ਪੌਣਾ ਸ਼ੇਰ ਦੀਆਂ।
ਕਾਲਾ ਕੁੜਤਾ ਕਾਲਾ ਚਾਦਰਾ,
ਆ ਜਿਹੜੀ ਸੰਗਤ ਬੈਠੀ ਪਿੱਛੇ ਗੱਲ ਦੀ ਸਮਝ ਆਈ ਜਾਂਦੀ ਹੈ, ਕਿਉਂ ਪੁੱਛਦੀ ਸਮਝ ਆਉਣੀ ਜ਼ਰੂਰੀ ਆ ਹਨਾ ਗੱਲਬਾਤ ਦੀ। ਇਹ ਕਹਿੰਦਾ ਮੈਂ ਇਹਨਾਂ ਦਾ ਹੈ, ਪਰਦੇ 'ਚ ਪੁੱਛਣਾ ਕੌਣ ਆ? ਤੇ ਤੁਸੀਂ ਤਾਂ ਕਹੋਗੇ ਸਾਡਾ ਫੁੱਲ ਧਿਆਨ ਆ ਇਹਦੇ 'ਚ ਹੈ। ਤੂੰ ਹੀ ਆਉ ਤੈਨੂੰ ਪੁੱਛਾਂ, ਫਿਰ ਮੈਂ ਕੀ ਦੱਸਣਾ? ਹਾਂ ਸਾਡਾ ਧਿਆਨ ਆ, ਤੂੰ ਕਿਹਾ ਸਾਡਾ ਧਿਆਨ ਨਹੀਂਗਾ।
ਆ ਮੈਂ ਤੁਸੀਂ ਫੜ
ਸੰਗਤ ਲਈ ਮੂੰਹ ਕਰ ਕਿਆ, ਜਿਹੜੇ ਬਾਬੇ ਦਾ ਨਾਂ ਦੱਸਿਆ ਸਾਡਾ ਧਿਆਨ ਹੈਗਾ ਉਹਦੇ ਚ।
ਹਾਂਜੀ, ਧਿਆਨ ਹੈ ਜੀ ਮਹਾਰਾਜ।
ਤੇ ਪਹਿਲਾਂ ਕਹਿੰਦੇ ਧਿਆਨ ਹੈ ਨਹੀਂ,
ਨਹੀਂ ਬਾਪੂ ਜੀ, ਬਾਪੂ ਜੀ ਦਾ ਨਹੀਂ ਸੀ ਨਾ।
ਕਹਿ ਧਿਆਨ ਹੈਗਾ, ਬਾਹਲੀ ਗੱਲ ਨਹੀਂ ਕਰਨੀ ਬਸ।
ਹਾਂਜੀ ਮਹਾਰਾਜ, ਠੀਕ ਹੈ ਮਹਾਰਾਜ।
ਆ ਕਹਿ ਮੁੰਡਾ
ਅਜੇ ਤਾਂ ਬੋਲ ਜ਼ੁਬਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ।
ਸਾਰੇ ਬਜ਼ੁਰਗ ਹੀ ਖੁਸ਼ ਅੱਜ।
ਠੀਕ ਮਹਾਰਾਜ, ਧੰਨਵਾਦ,
ਤੇ ਹੱਕ ਮੇਰੇ ਮਾਲਕ ਦਾ ਕਹਿੰਦਾ ਜਾ ਸੋਹਣਿਆ, ਆਉਂਦੇ ਸਾਲ 'ਚ ਦੋ ਖੁਸ਼ੀਆਂ ਵਿਖਾਉਣੀਆਂ ਤੈਨੂੰ।
ਧੰਨਵਾਦ ਮਾਲਕਾ,
ਆਉਂਦੇ ਸਾਲ 'ਚ ਇਸ ਦੀਵਾਨ ਦਾ ਫਲ ਦੋ ਖੁਸ਼ੀਆਂ ਵਿਖਾਉਣੀਆਂ।
ਜੈ ਸਾਈਆਂ ਦੀ।
ਤੇ ਅੱਜ ਦੇ ਦਿਨ ਤੇ ਫੇਰ ਦੀਵਾਨ ਕਰਾਉਣਾ ਤਾਂ ਜੇ ਮੇਰਾ ਬਾਬਾ ਦੋ ਖੁਸ਼ੀਆਂ ਵਿਖਾ ਦੇਵੇ।
ਹਾਂਜੀ ਮਹਾਰਾਜ, ਸਹੀ ਹੈ ਜੀ, ਸਹੀ ਹੈ,
ਇੱਕ ਕੰਮ ਤਾਂ ਅੜਿਆ ਪਿਆ ਘਰੇ, ਉਹ ਕੱਢਣਾ, ਇਹ ਜਾ ਹੋ ਗਿਆ ਤੁਹਾਡਾ ਇਹ।
ਠੀਕ ਹੈ ਜੀ, ਧੰਨਵਾਦ।
ਤੇ ਦੂਜੀ ਖੁਸ਼ੀ ਇੱਕ ਬੱਚਿਆਂ ਵਾਲੀ ਆ ਗਈ।
ਅੱਛਾ ਜੀ ਮਹਾਰਾਜ,
ਜਹਾਜ਼ ਤੇ ਚੜਨਾ ਕਿਸੇ ਨੇ ਦੱਸੋ ਮੈਨੂੰ ਕਰਾ ਕੇ। ਹੈਂ
ਇੱਕ ਵਾਰੀ ਤਾਂ ਚੜ ਕੇ ਆਇਆ ਮਹਾਰਾਜ।
ਉਹ ਛੱਡੋ ਤੁਸੀਂ, ਹੁਣ ਚੜਨਾ ਹੈ। ਪਾਲ ਤੈਨੂੰ ਨਾ ਚੜਾ ਦੇ, ਗੱਡੀ ਚੜਾ ਦੇ ਤੈਨੂੰ ਕਿਤੇ, ਤੈਨੂੰ ਤਾਂ ਹੋਰ ਕਾਹੇ ਤੇ ਚੜਾਉਂਗਾ, ਵੇਖੀ ਜਾਈਂ ਤੂੰ। ਤੈਨੂੰ ਦੱਸੂਗਾ ਤੈਨੂੰ ਕਾਹੇ ਤੇ ਚੜਾਉਂਗਾ, ਦੱਸ ਕੇ ਜਾਊਂਗਾ। ਹੈਂ ਚੱਲ ਮੁੰਡੇ ਵਾਜੇ ਜਾ ਪੁੱਤ, ਤੇਰਾ ਵੀਜ਼ਾ ਪੱਕਾ। ਉਹਦੀ ਮਾਂ ਦੀ ਆਸ਼ੀ ਤੇ ਜਿਹੜਾ ਤੈਨੂੰ ਵਾਪਸ ਮੋੜ ਲਿਆਵੇ ਉੱਥੋਂ।
ਧੰਨ ਮਾਲਕਾ, ਧੰਨ ਦਾਤਿਆ,
ਜਾ ਆਉਂਦੇ ਸਾਲ 'ਚ ਦੋ ਕੰਮ ਹੋ ਜਾਣੇ ਇਹ ਤੁਹਾਡੇ, ਠੀਕ ਹੈ?
ਧੰਨ ਮਾਲਕਾ। ਠੀਕ ਹੈ ਮਹਾਰਾਜ,
ਪੰਬਾਰਾ ਬੱਚਾ ਦਾ ਦੀਵਾਨ ਮਨਜ਼ੂਰ।
ਧੰਨ
ਹੁਣ ਤੇਰੇ ਲਈ ਆਵਾਂ ਮੈਂ।
ਠੀਕ ਹੈ।
ਤੇ ਮੈਂ ਕਿਹੜਾ ਕਿਹਾ ਵੀ ਮੇਰੇ ਕਿੱਲਾ ਨਾ ਕਰਾ ਦੇ, ਕਹਿੰਦਾ ਮੇਰੇ ਕੋਲੇ ਕੀ ਆ। ਮੈਂ ਤਾਂ ਇਹ ਆਖਿਆ ਤੇਰੇ ਨੂੰ ਆ ਜਾ ਮੈਂ।
ਜੈ
ਆਜੋ ਆਜੋ।
ਤੇਰੇ ਤੇ ਲੱਗਦੀ ਆ ਪੌਣ, ਬਾਬੇ ਦੀ ਆ ਕਿਰਪਾ ਹੈ, ਬਚਨ ਵੀ ਪੂਰੇ ਹੁੰਦੇ ਆ ਹੈ, ਪਰ ਗੁੱਸਾ ਤਾਂ ਨਹੀਂ ਕਰਦਾ। ਘਰ ਦੇ ਘੱਟ ਹੀ ਯਕੀਨ ਕਰਦੇ ਤੇਰੀ ਗੱਲ ਤੇ,
ਅੱਛਾ ਜੀ,
ਕਿਵੇਂ ਆ ਨਾ ਹੈ? ਭਾਵੇਂ ਬੈਠੇ ਹੁਣ ਮੈਂ ਨਹੀਂ ਡਰਦਾ ਡਰਦਾ।
ਅੱਛਾ
ਕਿਉਂ ਜੀ? ਤੇਰੇ ਯਕੀਨ ਤੇ ਘੱਟ, ਗੱਲ ਤੇ ਘੱਟ ਯਕੀਨ ਹੁੰਦਾ।
ਅੱਛਾ ਜੀ,
ਕਦਰ ਤੇ ਬਾਬਾ ਬੇਟਾਈਮਾ ਆਉਂਦਾ,
ਹਾਂ ਠੀਕ ਹੈ ਜੀ,
ਐਵੇਂ ਆ ਨਾ? ਹੈ ਐਵੇਂ ਆ ਨਾ? ਇਹ ਬੇਟਾਈਮਾ ਆਉਂਦਾ, ਮਾਹੌਲ ਹੋਰ ਹੁੰਦਾ, ਇਹ ਹੋਰ ਬਣਾ ਦਿੰਦਾ ਹਨਾ।
ਅੱਛਾ ਜੀ, ਠੀਕ ਹੈ ਜੀ।
ਇਹ ਕਿਉਂ ਹੁੰਦਾ? ਕਿਉਂਕਿ ਤੂੰ ਕੋਈ ਗੁਰੂ ਨਹੀਂ ਬਣਾਇਆ। ਹੈਲੋ, ਮੈਂ ਫੜਾ ਖਾਨੂੰ ਯਾਰ,
ਗੁਰੂ ਤੇ ਬਣਾਇਆ ਸੀ ਉਹਨੇ, ਅਸਰ ਨਹੀਂ ਕੀਤਾ ਥੋੜਾ ਜਿਹਾ।
ਤੂੰ ਬਣਾਇਆ ਹੀ ਨਹੀਂ,
ਹਾਂ
ਤੈਨੂੰ ਮਿਲਿਆ ਨਹੀਂ ਬੰਸ ਤੇ ਫੁੱਦਕਾਂ ਨੂੰ ਤੂੰ ਟੱਕਰਿਆ, ਤੈਨੂੰ ਮਿਲਿਆ ਨਹੀਂ ਕਿ ਹਰੀ ਸਲਵਾਰ ਵਾਲਾ ਚੱਜ ਦਾ
ਨਹੀਂ, ਗੁਰੂ ਤੇ ਧਾਰਿਆ ਸੀਗਾ ਪਰ ਉਹਨੇ ਗੁਣ ਗਿਆਨ ਨਹੀਂ ਦਿੱਤਾ ਪੂਰੀ ਜਾ ਰਹੇ।
ਗੁਰੂ ਧਾਰਿਆ ਸੀ, ਪੱਗ ਦਿੱਤੀ ਸੀ ਉਹਨੂੰ।
ਸਾਰਾ ਲਈ ਕੱਪੜੇ ਸਾਰੇ ਦਿੱਤੇ
ਉਹ ਖਰਜਾ ਭਰਾਵਾ, ਮੈਂ ਤਾਂ ਪੱਗ ਪੁੱਛੀ ਆ, ਤੂੰ ਸਾਰੇ ਕੱਪੜੇ ਨਹੀਂ ਦਿੱਤੇ ਹੋਣੇ, ਫਿਰ ਮੈਂ ਪੁੱਛ ਲੂੰਗਾ ਤੇਥੋਂ ਕੁਛ।
ਨਹੀਂ, ਪੱਗ ਦਿੱਤੀ ਉਹਨੂੰ, ਪੱਗ ਤੇ ਦਿੱਤੀ ਆ।
ਜਾਂ ਫਿਰ ਪੱਗ ਕਹਿਣਾ, ਸਾਰੇ ਕੱਪੜਿਆਂ 'ਚ ਬਹੁਤ ਕੁਛ ਆ ਜਾਂਦਾ ਹੈ। ਸ਼ੱਕਰਨਾਮਾ ਦਿੱਤਾ ਸੀ ਤੈਨੂੰ ਉਹਨੇ?
ਕਿਵੇਂ ਉਹ ਦਿੱਤਾ ਸੀ ਸ਼ੱਕਰਨਾਮਾ, ਮੈਨੂੰ ਤਾਂ ਕਲਾਮ ਹੀ ਦਿੱਤੀ ਸੀ ਉਹਨੇ।
ਸ਼ੱਕਰਨਾਮਾ ਦਿੱਤਾ ਸੀ? ਕੀ ਹੁੰਦਾ ਭਾਵੇਂ ਉਹ ਕਲਾਮ ਥੋੜਾ ਸ਼ੱਕਰਨਾਮਾ ਹੁੰਦਾ। ਲੈ ਕਿੱਧਰ ਬੁੜੀ ਦਾ ਮਰਨਾ, ਕਿੱਧਰ ਗੜਾ ਗਣਾ।
ਅੱਛਾ, ਸ਼ੱਕਰਨਾਮਾ ਨਹੀਂ ਦਿੱਤਾ।
ਸ਼ੱਕਰਨਾਮਾ ਹੁੰਦਾ ਵੀ ਗੁਰੂ ਸ਼ੱਕਰਨਾਮਾ ਕਰਕੇ ਪਿਆਲਾ ਪਿਆਉਂਦਾ।
ਅੱਛਾ,
ਆ ਤੇਰੀ ਚੋਟੀ ਕੱਟੀ ਸੀ ਉਹਨੇ, ਵਾਲ ਕੱਟ ਕੇ ਲਗਿਆ ਸੀ ਤੇਰੇ, ਚੋਟੀ ਦਾ ਸ਼ਬਦ ਦਿੱਤਾ ਸੀ ਤੈਨੂੰ ਹੈ?
ਹਾਂ ਜੋਤੀ ਤੇ ਕੱਟੀ, ਸ਼ਬਦ ਨਹੀਂ ਦਿੱਤਾ,
ਫਿਰ ਤੈਨੂੰ ਗੁਰ ਸ਼ਬਦ ਦਿੱਤਾ ਸੀ ਉਹਨੇ?
ਗੁਰ ਸ਼ਬਦ ਦਿੱਤਾ ਸੀ।
ਸੁਣਾ ਹਾਂ, ਭੁੱਲਣਾ ਗਿਆ, ਦੱਸਿਆ ਹੀ ਨਹੀਂ ਉਹਨੂੰ। ਭੁੱਲੂ ਦਾ ਤਾਂ ਤੁਸੀਂ ਬਹਿ ਜਾਓ, ਕੋਈ ਨਹੀਂ ਤੁਹਾਨੂੰ ਉਠਾਉਣਾ ਮੈਂ। ਜੇ ਭੁੱਲੂ ਦਾ ਤਾਂ ਜੇ ਦੱਸਿਆ ਹੋਊ ਤਾਂ ਤੇਰੀ ਉਹਦੇ ਨਾਲ ਰੌਂਜ ਰਲੀ ਨਹੀਂ
ਰਾਮ ਜੀ ਮੇਰੀ ਰਲੀ ਨਹੀਂ ਸੀ
ਹਨਾ, ਤੇਰੀ ਰੌਂਜ ਰਲੀ ਨਹੀਂ ਉਹਦੇ ਨਾਲ। ਥੋੜੇ ਚਿਰ ਬਾਅਦ ਹੀ ਤੇਰਾ ਮਨ ਦਾ ਖੱਟਾ ਜਿਹਾ ਹੋ ਗਿਆ ਸੀ ਉਹਦੇ ਤੋਂ,
ਹੋ ਗਿਆ, ਫਿਰ ਮੈਂ ਛੱਡ ਹੀ ਗਿਆ ਸੀ।
ਉਹਦਾ ਮੈਨੂੰ ਦਿਖੀ ਜਾਂਦਾ। ਤੈਨੂੰ ਆ ਗੁਰੂ ਦੀ ਕਮੀ। ਹੁਣ ਤੈਨੂੰ ਮੈਂ ਚੜਾਉਣਾ ਕਾਹਦੇ ਤੇ ਆ ਦੱਸਦਾ। ਤੂੰ ਬਣਾ ਲਈ ਚੱਜ ਦਾ ਗੁਰੂ, ਜਿੱਦੇ ਚੱਜ ਦਾ ਗੁਰੂ ਬਣ ਗਿਆ ਨਾ, ਉਹਦੇ ਤੂੰ ਫਕੀਰੀ ਵਾਲੀ ਪੌੜੀ ਤੇ ਚੜ ਜਾਏਗਾ। ਗੱਲ ਸਮਝ ਆ ਗਈ? ਤੇ ਜਿੱਦੇ ਫਕੀਰੀ ਵਾਲੀ ਪੌੜੀ ਤੇ ਚੜ ਗਿਆ, ਉਹਦੇ ਛੋਟੇ ਭਾਈ ਚਮਤਕਾਰ ਨੂੰ ਨਮਸਕਾਰ ਹੈ, ਉਹਦੇ ਚਮਤਕਾਰ ਹੋਣ ਲੱਗ ਪੈਣਗੇ। ਕਹਿੰਦਾ ਪਰਿਵਾਰ ਤਾਂ ਕੀ, ਸਾਰਾ ਸੰਸਾਰ ਪਰ ਚ ਡਿੱਗੂਗਾ ਕੇ। ਠੀਕ ਹੈ? ਜੇ ਤੇਰੀ ਕਹਾਣੀ ਹੋ ਜਾਏ ਸੱਟ, ਫਿਰ ਗੁਰੂ ਬਣਾ ਲੇਗਾ ਹੈ?
ਬਣਾ ਲਾਂਗੇ।
ਚਾਨਣ ਹੈ ਨਹੀਂ ਨਾ, ਜੇ ਚਾਨਣ ਖੁੱਲ ਜੇ ਫੇਰ
ਘਾਟਿਆ ਚਾਨਣ ਹੁੰਦਾ ਹੈਗਾ ਚਾਨਣ, ਪਰ ਘਟਿਆ ਚਾਨਣ
ਚਾਨਣ ਨਾ ਹੁੰਦਾ ਕਿਤੇ, ਸਾਰੇ ਬੱਲ ਫਿਊਜ਼ ਆ ਤੇਰੇ।
ਹੋਈ।
ਪੱਕੀ ਗੱਲ ਹੈ? ਹੈਗਾ ਹੈ ਚਾਨਣ ਹੈਗਾ। ਮੇਰੇ ਤੇ ਕਾਹਦਾ ਪਹਿਰਾ ਪਤਾ ਤੈਨੂੰ? ਲੈ ਹੁਣ ਚੁੱਪ ਕਰ ਗਿਆ, ਦੱਸ ਦੇ। ਤੇ ਚਾਨਣ ਇਸੇ ਚੀਜ਼ ਨੂੰ ਆਂਦੇ ਆ। ਗੱਲ ਇਹ ਛੋਟੇ ਭਾਈ ਵੀ ਗੁਰੂ ਤੇਰੇ ਨਾਲ ਕਰ ਗਿਆ ਧੋਖਾ, ਤੇਰੇ ਪੱਲੇ ਗੁਰੂ ਵਾਲੀ ਕਹਾਣੀ ਹੈ ਨਹੀਂ। ਚੱਜ ਦਾ ਭਾਲ ਕੇ ਗੁਰੂ ਬਣਾ ਲਾ। ਕਈ ਲੱਭਦੇ ਯਾਰ ਗਵਾਚਾਂ ਨੂੰ, ਕੋਈ ਲੱਭ ਕੇ ਯਾਰ ਗਵਾ ਬੈਠੇ। ਅੱਜ ਦੇਖ ਤੇਰੇ ਤੇ ਫਕੀਰ ਬੌੜਿਆ, ਜੇ ਇੱਕ ਵਾਰੀ ਭੱਜ ਗਿਆ ਮੁੜ ਕੇ ਨਹੀਂ ਥਿਆਉਣਾ ਤੈਨੂੰ, ਫਿਰ ਪੀੜੀਆਂ ਲੰਘਾ ਦੂੰਗਾ ਬਹੁਤ। ਗੱਲ ਸਮਝ ਚ ਆ ਗਈ? ਚੱਜ ਦਾ ਗੁਰੂ ਬਣਾ ਲਾ, ਪਾਰ ਲੱਗ ਜਾਏਗਾ, ਲੋਕਾਂ ਦੇ ਵੀ ਭਲੇ ਕਰੇਗਾ, ਘਰ ਦੇ ਭਲੇ ਤਾਂ ਹੋਣੇ ਹੋਣੇ ਆ। ਗੱਲ ਸਮਝ ਚ ਆ ਗਈ? ਬਣਾ ਲੇਗਾ ਚੱਜ ਦਾ ਗੁਰੂ?
ਮੈਂ ਕਹਿੰਦਾ ਮੁੰਡੇ ਨੂੰ ਕਰੀਏ ਤਿਆਰ, ਮੈਂ ਮੁੰਡੇ ਨੂੰ ਕਰਦੇ ਤਿਆਰ।
ਹੈ ਕਿੱਥੇ ਮੁੰਡਾ ਤੇਰਾ? ਹੱਥ ਖਾਵਣਾ ਜਾ ਉਰੇ
ਨਿਰਮਲ
ਆ ਜਾ। ਮੁੰਡਾ ਕਿਹੜਾ ਹੱਥ ਭੱਜਿਆ?
ਓ ਜੀ
ਛੋਟੇ ਭਾਈ ਤੇਰੇ ਘਰੇ ਆ ਸੇਵਾ ਹੈ।
ਠੀਕ ਹੈ ਬਾਬਾ ਜੀ।
ਬਾਪੂ ਜੀ ਕਹਿੰਦੇ ਵੀ ਮੈਂ ਉਹਦੇ ਮੁੰਡੇ ਤੇ ਹੱਥ ਰੱਖ ਦੂੰਗਾ।
ਠੀਕ ਹੈ।
ਹੈ ਜੇ ਘਰ ਤੇ ਕਿਰਪਾ ਹੋ ਜੇ ਤੂੰ ਗੁਰੂ ਬਦਲ ਦੇਂਗਾ? ਪਾਪਾ ਬਦਲਣਾ ਪੈਂਦਾ।
ਅੱਛਾ ਜੀ, ਗੁਰੂ ਹੀ ਪਾਪਾ ਹੁੰਦਾ ਜੀ।
ਹਾਂ, ਜਿਉਂਦਾ ਰਹਿ। ਫਿਰ ਆਹ ਪਾਪਾ ਜੀ ਦੀ ਵੈਲਿਊ ਘਟ ਜੂਗੀ, ਇਹਦੀ ਵੈਲਿਊ ਘਟ ਜੂਗੀ।
ਹਾਂਜੀ। ਨਹੀਂ ਬਾਬਾ ਜੀ।
ਉਹ ਜਿਉਂਦਾ ਰਹਿ ਪੁੱਤ, ਆਹੀ ਪੁੱਛਣਾ ਸੀ ਤੇਰੇ ਕੋਲ। ਪਹਿਲਾ ਗੁਰੂ ਮਾਂ ਪਿਓ ਹੀ ਆ ਪੁੱਤ ਓਏ। ਹੈ
ਹਾਂਜੀ ਬਾਬਾ ਜੀ, ਪਹਿਲਾ ਗੁਰੂ ਪਿਓ।
ਦਿਲ ਜਿੱਤ ਲਿਆ ਮੇਰਾ ਤੂੰ ਇਹ ਗੱਲ ਕਹਿ ਕੇ, ਮੈਂ ਪਰਖਦਾ ਸੀ ਤੈਨੂੰ। ਮੇਰਾ ਵੀ ਡੈਡੀ ਹੋ ਬੈਠਾ, ਪਹਿਲਾਂ ਇਹ ਪੀਰ ਬਾਅਦ ਚ ਹੈ।
ਹਾਂਜੀ।
ਅੱਜ ਟਾਈਮ ਆ ਪੁੱਤ ਓਏ, ਘਰੇ ਬਾਬਾ ਬੋੜਿਆ ਵਾ, ਜੇ ਤਾਂ ਸਾਂਭ ਲਵਾਂ ਠੀਕ ਆ, ਜੇ ਕੱਕੀ ਤੇ ਚੜ ਕੇ ਛਾਲ ਮਾਰ ਗਿਆ ਫੇਰ ਨਹੀਂ ਥਿਆਉਣਾ।
ਠੀਕ ਹੈ ਬਾਬਾ ਜੀ। ਨਹੀਂ, ਸਾਂਭਣ ਨੂੰ ਤਿਆਰ ਹੈ।
ਫੇਰ ਚੱਜ ਦਾ ਗੁਰੂ ਭਾਲ ਕੇ ਗੁਰੂ ਬਣਾ ਲਾ। ਅੱਜ ਮੌਕਾ ਹੈ ਪੁੱਤ ਓਏ, ਮੁੜ ਕੇ ਮੌਕਾ ਥਿਆਉਣਾ ਨਹੀਂ ਇਹ ਹੈ। ਜੇ ਉਹ ਬੁੜਾ ਵਿਖਾ ਦੇ ਤਜਰਬਾ ਤੈਨੂੰ, ਕਿਉਂ ਜੀ ਮੈਨੂੰ ਵੀ ਵਿਖਾਇਆ ਬਾਬੇ ਦੀ ਕਿਰਪਾ ਨਾਲ।
ਠੀਕ ਹੈ। ਠੀਕ ਹੈ।
ਜੇ ਉਹ ਬਾਪੂ ਵਿਖਾ ਦੇ ਤਜਰਬਾ ਫਿਰ ਗੁਰੂ ਬਣਾ ਲੇਗਾ, ਪੱਕੀ ਗੱਲ ਹੈ। ਹੈ ਫਿਰ ਨਿੰਮਾ ਬਾਬਾ ਨਿੰਮਾ ਬਾਬਾ ਹੋ ਜਾਊਗੀ।
ਬਣਾ ਲੂੰਗਾ ਜੀ।
ਹੈ
ਵਾਹ ਜੀ ਵਾਹ।
ਕੀ ਹੋ ਜਾਊਗਾ ਬਾਬਾ?
ਤੁਹਾਡੀ ਕਿਰਪਾ ਚਾਹੀਦੀ ਹੈ।
ਹੈ ਨਿੰਮਾ ਤੇਰਾ ਨਾਂ ਹੀ ਹੈ?
ਤੁਹਾਡੀ ਕਿਰਪਾ ਚਾਹੀਦੀ ਹੈ। ਹਾਂਜੀ।
ਹੈ
ਹਾਂਜੀ, ਨਿਰਮਲ।
ਆਹ ਮੇਰਾ ਨਾਂ ਵੀ ਰਾਜਵਿੰਦਰ ਹੈ, ਪਰ ਲੋਕ ਰਾਜ ਦੇ ਨਾਂ ਤੋਂ ਜਾਣਦੇ ਆ।
ਠੀਕ ਹੈ।
ਨਿਰਮਲ ਤਾਂ ਉੱਡ ਜੂ, ਕੱਲਾ ਨਿੰਮਾ ਰਹਿ ਜੂ, ਫਿਰ ਨਾਂ ਲੈਣਾ ਸੌਖਾ ਹੈ।
ਠੀਕ ਹੈ।
ਹੈ ਬਾਬਾ ਨਿੰਮਾ ਚੱਕ ਦੂ ਫੱਟੇ ਫਿਰ। ਹੈ ਵਾਲ ਵਧਾਉਣੇ ਪੈਂਦੇ, ਵਧਾ ਲੇਗਾ?
ਵਧਾ ਲਾਂਗੇ।
ਹੈ ਰੋਟੀ ਛੱਡਣੀ ਪੈਂਦੀ, ਛੱਡ ਦੇਗਾ?
ਵਧਾ ਲਾਂਗੇ। ਛੱਡ ਦਾਂਗੇ।
ਨੀਂਦ ਛੱਡਣੀ ਪੈਂਦੀ, ਛੱਡ ਦੇਗਾ?
ਛੱਡ ਦੇਂਗੇ।
ਫੇਰ ਖਰਾ ਤੇਰਾ ਮੁੰਡਾ। ਹੈ ਜੇ ਵੇਖ, ਮੈਂ ਪਹਿਲਾਂ ਕਿਹਾ ਵੀ ਚਮਤਕਾਰ ਨੂੰ ਨਮਸਕਾਰ ਹੈ। ਜੇ ਅੱਜ ਹੀ ਚਮਤਕਾਰ ਵਿਖਾ ਦਈਏ, ਤੇਰੇ ਤੇ ਪਹਿਲਾਂ ਪਾਉਣ ਲੱਗਦੀ ਹੈ।
ਹਾਂਜੀ। ਕਦੇ ਕਦੇ।
ਹੈ ਜੇ ਅੱਜ ਪਾਉਣ ਲੱਗ ਕੇ ਤੂੰ ਕਰਾ ਦੇਵੇਂ ਬਚਨ, ਤੂੰ ਦੇ ਦੇਵੇਂ ਬਚਨ ਸੰਗਤ ਨੂੰ, ਫਿਰ ਮੰਨੇ।
ਕਦੇ ਕਦੇ।
ਅੱਜ ਅਗਰ ਬਚਨ ਨਾ ਦਿੱਤੇ ਹੈ, ਜੇ ਤੂੰ ਅੱਜ ਬਚਨ ਦੇ ਦੇਵੇਂ ਸੰਗਤ ਨੂੰ, ਫਿਰ ਮੰਨੇ ਬਾਬਾ ਜੀ ਕੁਛ ਹੈਗਾ।
ਨਹੀਂ ਜੀ। ਹਾਂਜੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ ਜੀ।
ਹੈ ਇਸ ਕੰਮ 'ਚ ਪਹਿਲਾਂ ਸਾਜੀ ਮੰਨਣੇ ਪੈਂਦੇ ਆ। ਮੰਨ ਲੇਗਾ? ਸਾਜੀ ਕਿਵੇਂ ਮੰਨਦੇ ਹੁੰਦੇ ਪਤਾ ਕਿਵੇਂ? ਭਾਵਾਂ ਮੱਥਾ ਟੇਕਣਾ ਪੈਂਦਾ ਉਹਨਾਂ ਨੂੰ ਪੈਸਿਆਂ ਦਾ।
ਤੁਸੀਂ ਦੱਸੋ ਜੀ।
ਟੇਕ ਦੇਗਾ? ਕਿੰਨਾ
ਜਿੰਨਾ ਹੋਇਆ ਸ਼ਰਧਾ।
ਸ਼ਰਧਾ ਕਿੰਨੀ ਆ ਤੇਰੀ? ਸ਼ਰਧਾ 5 ਰੁਪਈਏ ਤੇ ਖੜੀ ਹੋ, ਰੁਪਈਆ ਰੁਪਈਆ ਕਿਵੇਂ ਕਰਨਗੇ?
ਨਹੀਂ, ਜਿੰਨੀ ਹੋਈ ਉਨੀ, ਜਿੰਨੀ ਹੋਈ ਉਨੀ ਤਾਂ ਕਰਾਂਗੇ।
ਦੇਖ, ਮੈਂ ਮੇਰੀ ਗੱਲ 'ਚ ਹਾਸਾ ਵੀ ਹੁੰਦਾ, ਪਰ ਮੇਰੀ ਗੱਲ 'ਚ ਮਜ਼ਾਕ ਨਹੀਂ ਹੁੰਦਾ। ਇਹ ਪੀਰ ਹੁੰਦੇ ਸਾਜੀ, ਇੱਥੋਂ ਹੀ ਘਾਰੀ ਬਾਬੇ ਦੀ ਸ਼ੁਰੂ ਹੁੰਦੀ ਹੈ ਤੇ ਇੱਥੋਂ ਹੀ ਖਤਮ ਹੁੰਦੀ ਹੈ। ਹੈਂ ਲੈ ਇਹਨਾਂ ਨੂੰ ਮੱਥਾ ਟੇਕ ਦੇ, ਸਾਰਿਆਂ ਨੂੰ 50 50 ਟੇਕ ਦੇ, ਚੱਲ 200 ਤਾਂ ਬਣ ਜਾਊਗਾ।
ਠੀਕ ਹੈ ਜੀ।
ਹੈਂ ਮੱਥਾ ਟੇਕ ਕੇ ਕਾਲ ਦਾ ਬਾਹਰ ਕੰਮ ਤਾਂ ਨਹੀਂ ਕਰਨਾ ਤੇਰੇ ਕੋਈ?
ਹਾਂਜੀ।
ਕੰਮ ਤਾਂ ਨਹੀਂ ਕਰਨਾ?
ਨਹੀਂ ਨਹੀਂ।
ਹੈ ਜਿਵੇਂ ਉਹ ਕੁੜੀ ਬਾਬੇ ਨਾਲ ਬੈਠੀ ਆ, ਪਰਲੇ ਪਾਸੇ ਤੂੰ ਬਹਿ ਜਾ।
ਠੀਕ ਹੈ ਜੀ।
ਵਾਹ ਜੀ ਵਾਹ।
ਠੀਕ ਹੈ? ਤੇ ਹੋਰ ਘੰਟੇ ਕੁ ਤੱਕ ਤੈਨੂੰ ਚਮਤਕਾਰ ਵਿਖਾਉਣੇ ਆ ਇੱਕ।
ਹਾਲੇ।
ਠੀਕ ਹੈ? ਲੈ ਮੱਥਾ ਟੇਕ ਕੇ ਸੱਚਖੰਡ ਤੇ ਬੈਠ ਹੋ ਤੇ ਬਾਕੀ ਗੱਲ ਕਰ ਲੈਣਾ ਫਿਰ। ਤੇ ਤੁਸੀਂ ਵੀ ਸੱਚਖੰਡ ਮੱਥਾ ਟੇਕ ਲਓ। ਠੀਕ ਹੈ? ਪੌਂ 12 25। ਜਾ ਬਾਪੂ, ਧਰ ਧਰ ਹੀ ਭੁੱਲੇਗਾ, ਜਾ। ਇਸ ਕੰਮ ਤੇ ਛੱਡਤਾ ਤੈਨੂੰ। ਚਲੋ।